ਸੰਬੰਧਾਂ ਦੇ ਚੱਲਦਿਆਂ ਪਤਨੀ ਦੇ ਵੱਲੋਂ ਆਪਣੇ ਹੀ ਪਤੀ ਦਾ ਪ੍ਰੇਮੀ ਦੇ ਨਾਲ ਮਿਲ ਕੇ ਕਰਵਾ ਦਿੱਤਾ ਕਤਲ। ਅਜਿਹੇ ਮਾਮਲੇ ਦਿਨ ਬਾ ਦਿਨ ਵੱਧਦੇ ਹੋਏ ਨਜ਼ਰ ਆ ਰਹੇ ਨੇ, ਜਿੱਥੇ ਕਿ ਆਪਣੇ ਕੰਮ ਦੀ ਪੂਰਤੀ ਦੇ ਲਈ ਰਾਹ ਦੇ ਵਿੱਚ ਬਣੇ ਰੋੜੇ ਨੂੰ ਹਟਾਉਣ ਦੇ ਲਈ ਇਸ ਤਰੀਕੇ ਦੇ ਕਦਮ ਚੱਕ ਲਏ ਜਾਂਦੇ ਨੇ। ਇਸ ਤਰੀਕੇ ਦੀ ਖੌਫਨਾਕ ਵਾਰਦਾਤਾਂ ਨੂੰ ਅੰਜਾਮ ਦੇ ਦਿੱਤਾ ਜਾਂਦਾ, ਪਰ ਬਾਅਦ ਦੇ ਵਿੱਚ ਫਿਰ ਸਾਰੀ ਉਮਰ ਦਾ ਪਛਤਾਵਾ ਰਹਿ ਜਾਂਦਾ, ਤਾਂ ਸਾਰੀ ਉਮਰ ਸਲਾਖਾਂ ਦੇ ਪਿੱਛੇ ਰਹਿਣਾ ਪੈਂਦਾ। ਤਾਂ ਹੁਣ ਵੀ ਜੋ ਮਾਮਲਾ ਸਾਹਮਣੇ ਆਇਆ, ਪੰਜਾਬ ਦੇ ਸੰਗਰੂਰ ਦੇ ਪਿੰਡ ਬੱਲਰਾ ਤੋਂ ਸਾਹਮਣੇ ਆਇਆ, ਜਿੱਥੇ ਕਿ ਨਜਾਇਜ਼ ਸਬੰਧਾਂ ਦੇ ਵਿੱਚ ਰਾਹ ਦਾ ਰੋੜਾ ਬਣ ਰਹੇ ਪਤੀ ਨੂੰ ਹੀ ਪ੍ਰੇਮੀ ਦੇ ਨਾਲ ਮਿਲ ਕੇ ਪਤਨੀ ਦੇ ਵੱਲੋਂ ਹਟਾਉਣ ਦੇ ਲਈ ਪਲਾਨਿੰਗ ਕੀਤੀ, ਬਾਅਦ ਦੇ ਵਿੱਚ ਉਹਨਾਂ ਨੂੰ ਮੌਤ ਦੇ ਘਾਟ ਉਤਾਰ।
ਤਾਂ ਮ੍ਰਿਤਕ ਦਾ ਪਰਿਵਾਰ ਹੁਣ ਜਿਹੜਾ ਆ ਇਹ ਇਲਜ਼ਾਮ ਜਿਹੜਾ ਲਗਾ ਰਿਹਾ, ਕਿਉਂਕਿ ਸੀਸੀਟੀਵੀ ਫੁਟੇਜ ਮਿਲੀ ਆ, ਉਸ ਦੇ ਵਿੱਚ ਵੀ ਖੁਲਾਸਾ ਹੋਇਆ ਤੇ ਪਤੀ ਤੇ ਪਤਨੀ ਦਾ ਇੱਕ ਰਿਸ਼ਤਾ ਅਜਿਹਾ ਹੁੰਦਾ ਜੋ ਸੱਤ ਜਨਮਾਂ ਤੱਕ ਸਾਥ ਨਿਭਾਉਣ ਦੇ ਵਾਅਦੇ ਕੀਤੇ ਜਾਂਦੇ ਨੇ, ਫੇਰੇ ਲਏ ਜਾਂਦੇ ਨੇ, ਲਾਵਾਂ ਲਈਆਂ ਜਾਂਦੀਆਂ ਨੇ, ਨਿਕਾਹ ਕੀਤੇ ਜਾਂਦੇ ਨੇ, ਤਾਂ ਉਸ ਦੇ ਵਿੱਚ ਵੀ ਇਹੀ ਆ ਕਿ ਹਮੇਸ਼ਾ ਦੁੱਖ ਸੁੱਖ ਦੇ ਵਿੱਚ ਨਾਲ ਖੜਾਂਗੇ। ਪਰ ਜਦੋਂ ਦੁੱਖ ਸੁੱਖ ਦੇ ਵਿੱਚ ਨਾਲ ਖੜਨ ਵਾਲੇ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ, ਆਪਣੀ ਸਿਰਫ ਤੇ ਸਿਰਫ ਕਾਮ ਸੰਬੰਧਾਂ ਦੇ ਖਾਤਰ, ਆਪਣੀ ਪੂਰਤੀ ਦੇ ਖਾਤਰ, ਆਪਣੀ ਭੁੱਖ ਦੇ ਖਾਤਰ, ਫਿਰ ਜ਼ਰੂਰ ਰਿਸ਼ਤੇ ਤਾਰ-ਤਾਰ ਹੁੰਦੇ ਨੇ। ਤਾਂ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਕਿਹੋ ਜਿਹੀ ਕਾਰਵਾਈ ਕਰ ਰਹੀ ਆ? ਹਾਲਾਂਕਿ ਉਹਨਾਂ ਦੋਨਾਂ ਨੂੰ ਜੋ ਆਪਣੇ ਨਜਾਇਜ਼ ਸੰਬੰਧਾਂ ਦੇ ਚੱਲਦੇ ਪਤੀ ਨੂੰ ਮੌਤ ਦੇ ਘਾਟ ਉਤਾਰ ਚੁੱਕੇ, ਉਹਨਾਂ ਨੂੰ ਕਾਬੂ ਪੁਲਿਸ ਦੇ ਵੱਲੋਂ ਕਰ ਲਿਆ ਗਿਆ, ਮਾਮਲਾ ਵੀ ਦਰਜ ਕਰ ਲਿਆ ਤੇ ਰਿਮਾਂਡ ਵੀ ਇਹਨਾਂ ਦਾ ਲੈ ਲਿਆ ਗਿਆ। ਤੇ ਹੁਣ ਪੁਲਿਸ ਅਧਿਕਾਰੀ ਕੀ ਕੁਝ ਕਹਿ ਰਹੇ ਨੇ, ਡੀਐਸਪੀ ਮੂਨਕ ਗੁਰਵਿੰਦਰ ਸਿੰਘ ਬੱਲ ਕੀ ਕੁਝ ਕਹਿ ਰਹੇ ਨੇ, ਇਸ ਮਾਮਲੇ ਦੇ ਵਿੱਚ ਕਿਹੋ ਜਿਹੀ ਕਾਰਵਾਈ ਕੀਤੀ ਜਾ ਰਹੀ ਆ, ਪੂਰੀ ਗੱਲਬਾਤ ਸੁਣਾਉਂਦੇ ਆ ਤੁਹਾਨੂੰ। ਆਖਰ ਰਿਸ਼ਤਿਆਂ ਦੇ ਵਿੱਚ ਖਟਾਸ ਪੈਦਾ ਕਿਉਂ ਹੋ ਜਾਂਦੀ ਆ? ਆਖਰ ਜਨਮ ਜਨਮ ਦੇ ਰਿਸ਼ਤੇ ਨਿਭਾਉਣ ਵਾਲੇ ਵਾਅਦੇ ਕਰਕੇ ਇਸ ਤਰੀਕੇ ਦੇ ਨਾਲ ਔਰਤਾਂ ਹੋਣ ਭਾਵੇਂ ਵਿਅਕਤੀ ਹੋਣ, ਉਹ ਬਾਹਰ ਕਿਸੇ ਦਾ ਹੋਰ ਮੋਹ ਕਿਉਂ ਕਰਨ ਲੱਗ ਜਾਂਦੇ ਨੇ, ਜਾਂ ਫਿਰ ਬਾਹਰ ਦੇ ਮੋਹ ਦੀ ਖਾਤਰ ਪਰਿਵਾਰ ਦੇ ਵਿੱਚ ਇਸ ਤਰੀਕੇ ਦੀਆਂ ਦੂਰੀਆਂ ਕਿਉਂ ਬਣਾ ਲੈਂਦੇ ਨੇ? ਕੀ ਉਹਨਾਂ ਨੂੰ ਪਰਿਵਾਰ ਦੇ ਵਿੱਚ, ਕੀ ਉਸ ਔਰਤ ਨੂੰ ਪਤੀ ਦਾ ਉਹ ਸੁੱਖ ਨਹੀਂ ਸੀ ਮਿਲ ਰਿਹਾ ਜੋ ਉਹ ਪਤਨੀ ਚਾਹੁੰਦੀ ਸੀ? ਕੀ ਕਈ ਵਾਰ ਅਜਿਹੇ ਰਿਸ਼ਤੇ ਹੋ ਜਾਂਦੇ ਨੇ ਜਾਂ ਪਤੀ ਦੀਆਂ ਗਲਤੀਆਂ ਨੇ, ਕੀ ਉਸ ਤੋਂ ਬਾਅਦ ਪਤਨੀ ਨੇ ਅਜਿਹਾ ਕਦਮ ਚੱਕਿਆ? ਬਹੁਤ ਸਾਰੇ ਸਵਾਲ ਹੁੰਦੇ ਨੇ, ਬਹੁਤ ਸਾਰੇ ਸਵਾਲਾਂ ਦੇ ਜਵਾਬ ਮਿਲ ਵੀ ਜਾਂਦੇ ਨੇ, ਬਹੁਤ ਸਾਰੇ ਸਵਾਲਾਂ ਦੇ ਜਵਾਬ ਨਹੀਂ ਮਿਲਦੇ। ਪਰ ਕਿਸੇ ਨੂੰ ਇਸ ਤਰੀਕੇ ਨਾਲ ਮੌਤ ਦੇ ਘਾਟ ਉਤਾਰਨ ਦਾ ਕਿਸੇ ਦਾ ਹੱਕ ਨਹੀਂ ਆ। ਬੇਸ਼ੱਕ ਤੁਹਾਡੇ ਵਿਚਕਾਰ ਕੋਈ ਅਣਬਣ ਹੋ ਚੁੱਕੀ ਹੈ, ਤੁਸੀਂ ਰਿਸ਼ਤਾ ਨਹੀਂ ਨਿਭਾਉਣਾ ਚਾਹੁੰਦੇ, ਤਾਂ ਤੁਸੀਂ ਸਾਫ਼ ਮਨ੍ਹਾ ਕਰਕੇ ਵੱਖ ਹੋ ਸਕਦੇ ਹੋ, ਤਲਾਕ ਦੇ ਸਕਦੇ ਹੋ, ਪਰ ਕਿਸੇ ਦੀ